ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ। ਪ੍ਰਾਈਸ ਮੈਂ ਨਾਲ ਦੀ ਨਾਲ ਸਾਰੇ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਹੈ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਜਿਹੜੇ ਮੇਰੇ ਚੈਨਲ ਨੂੰ ਅੱਜ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੇ ਹੋ, ਉਹ ਵੀ ਨੋਟਿਸ ਕਰ ਲੈਣ ਵੀ ਸਵੇਰੇ ਵੀਡੀਓ ਪਾਈ ਦੀ ਹੈ ਤੇ ਹਰੇਕ ਸੂਟ ਦਾ ਪ੍ਰਾਈਸ ਆਪਾਂ ਨਾਲ ਦੀ ਨਾਲ ਦੱਸੀਦਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। Unstitch as it is suit ਵੀ ਜੇ ਵੀਡੀਓ ਜਿਸ ਜਿਵੇਂ ਦਿਖਾਉਂਦੇ ਐਵੇਂ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ, ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨ ਲੱਗੇ ਹੁੰਦੇ ਹੋ, ਉਸੇ ਟਾਈਮ ਆਪਣਾ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਬੜੇ ਪਿਆਰੇ ਅੱਜ ਪਾਰਟੀ ਵੇਅਰ ਸੂਟ ਹੋਣਗੇ ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ। ਇੱਕ ਤਾਂ ਮੈਂ ਤੁਹਾਨੂੰ ਕਹਿਣਾ ਸੀਗਾ, ਅੱਜ ਕੱਲ ਜਿਵੇਂ ਥੋੜਾ ਜਿਹਾ ਹੈਗਾ ਵੀ ਗਰਮੀ ਹੈ, ਆਪਾਂ ਨੂੰ ਫੰਕਸ਼ਨ ਹੁਣ ਹੌਲੀ ਹੌਲੀ, ਇਸ ਵਾਰੀ ਬਹੁਤ ਜਲਦੀ ਫੰਕਸ਼ਨ ਸਟਾਰਟ ਹੋ ਗਏ, ਤਾਂ ਹੁੰਦਾ ਵੀ ਕੁਝ ਡਿਫਰੈਂਟ ਪਾਉਣ ਨੂੰ ਦਿਲ ਕਰਦਾ ਵੀ ਕਿੰਨਾ ਤਾਂ ਸਿਲਕ ਪਾਉਣ ਨੂੰ ਜੀ ਕਰਦਾ, ਹਜੇ ਸ਼ਿਮਰ ਵਗੈਰਾ ਸੂਟ ਕਿਸੇ ਨੂੰ, ਤੇ ਸ਼ਾਪਿੰਗ ਜ਼ਿਆਦਾਤਰ ਫੰਕਸ਼ਨਸ ਦੀ ਸਟਾਰਟ ਹੋ ਗਈ ਹੈ ਜੀ। ਤੇ ਬੜੇ ਪਿਆਰੇ ਆਪਾਂ ਲਾਈਟ ਕਲਰ ਵੀ ਅੱਜ ਤੁਹਾਨੂੰ ਦਿਖਾਵਾਂਗੇ, ਡਾਰਕ ਕਲਰ ਵੀ ਦਿਖਾਵਾਂਗੇ। ਦੋ ਤਰ੍ਹਾਂ ਦਾ ਚਾਰਟ ਲੈ ਕੇ ਆਏ, ਨੈਕ ਵਰਕ ਵਾਲੇ ਵੀ, ਘੇਰੇ ਵਰਕ ਵਾਲੇ ਵੀ। ਤੇ ਬਹੁਤ ਸੋਹਣਾ ਪ੍ਰਿੰਟ ਕਨਸੈਪਟ ਦੇ ਨਾਲ ਹੈਂਡ ਵਰਕ, ਪਿਓਰ ਔਰਗੈਂਜ਼ਾ ਤੇ ਬਣਿਆ ਇਹ ਸੂਟ। ਤੇ ਪ੍ਰਿੰਟ ਦੇਖੋ ਬੜਾ ਸੋਹਣਾ ਇਹਦਾ, ਬਦਾਮੀ ਪੀਚ ਕਲਰ ਹੈ ਸੂਟ ਦਾ, ਬਦਾਮੀ ਪੀਚ ਕਲਰ। ਦੇਖੋ ਪ੍ਰਿੰਟ ਕਿੰਨਾ ਪਿਆਰਾ। ਇਹ ਥੋੜਾ ਫਿਸਲਦਾ ਫਿਰ ਪੂਰਾ ਕੱਪੜਾ, ਤਾਂ ਕਰਕੇ ਥੋੜਾ ਮੈਂ ਇਕੱਠਾ ਕਰਕੇ ਦਿਖਾਉਣਾ ਅੱਜ। ਤੇ ਦੇਖੋ ਬੜਾ ਸੋਹਣਾ ਢਾਈ ਮੀਟਰ ਦੀ ਸ਼ਰਟ ਹੈ, ਨੈਕ ਤੇ ਸਾਰਾ ਹੈਂਡ ਵਰਕ ਹੋਇਆ ਰਾਉਂਡ ਨੈਕ ਦੇ ਵਿੱਚ। ਪੂਰਾ ਗਲਾ ਪੂਰਾ ਜਿੰਨਾ ਵੀ ਅੱਠ, ਸਾਢੇ ਅੱਠ, ਜਿੰਨਾ ਵੀ ਸੱਤ, ਜਿੰਨਾ ਵੀ ਤੁਸੀਂ ਗਲਾ ਬਣਾਉਣਾ ਉਹਦੇ ਅਕੋਰਡਿੰਗ ਪੂਰਾ ਬ੍ਰੌਡ ਨੈਕ ਬਣਿਆ ਹੋਇਆ, ਬੜਾ ਪਿਆਰਾ। ਇਹ ਨੈਕ ਵਰਕ ਦੇ ਵਿੱਚ ਵਿੱਚ ਸਾਰੀ ਬੂਟੀ ਹੈ, ਸਾਰਾ ਹੈਂਡ ਵਰਕ ਹੈ ਜੀ ਇਹ ਸਾਰੀ ਸ਼ਰਟ ਦੇ ਵਿੱਚ ਬੂਟੀ। ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਸਲੀਵਸ ਤੇ ਆ ਜਾਣਾ, ਦੋਨੋਂ ਸਲੀਵਸ ਤੇ ਵਰਕ ਹੈ। ਇਹ ਫਿਰ ਥੋੜਾ ਜਿਹਾ ਫਿਸਲਣ ਲੱਗ ਜਾਂਦਾ, ਤਾਂ ਕਰਕੇ ਅੱਜ ਥੋੜਾ ਜਿਹਾ ਵੀ ਮੈਨੂੰ ਫਿਰ ਔਖਾ ਰਹਿੰਦਾ ਵੀ ਤਿਲਕੀ ਜਾਂਦਾ ਨੀਚੇ। ਇਹ ਦੇਖੋ ਬੜਾ ਪਿਆਰਾ, ਨਾਲੇ ਪ੍ਰੋਪਰ ਤੁਹਾਨੂੰ ਕਲਰ ਪਤਾ ਚੱਲ ਜਾਣਾ ਸੂਟ ਦਾ। ਤੇ ਨਾਲ ਹੈਗੀ ਹੈ ਕਰੇਪ ਦੀ ਬਾਟਮ, ਤਿੰਨ ਤਿੰਨ ਮੀਟਰਸ ਦੀਆਂ ਬਾਟਮਸ ਹੋਣਗੀਆਂ ਕਰੇਪ ਦੀਆਂ। ਤੇ ਬਾਟਮ ਤੇ ਵੀ ਵਰਕ ਹੈ ਜੀ, ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਦੇਖੋ ਬਹੁਤ ਪਿਆਰਾ ਵਰਕ ਬਾਟਮ ਤੇ ਉੱਪਰ ਤੱਕ ਗੋਡਿਆਂ ਤੱਕ ਵਰਕ ਹੈ ਜੀ, ਕਾਫੀ ਜ਼ਿਆਦਾ ਬੜਾ ਸੋਹਣਾ। ਨੀਚੇ ਇਹ ਆਪਾਂ ਜਿਨ੍ਹਾਂ ਨੇ ਪੌਂਚਾ ਨੀਚੇ ਬਣਾਉਣਾ ਤਾਂ ਵੀ ਬਣਾ ਸਕਦੇ ਹੋ, ਨਹੀਂ ਇਹਨੂੰ ਫੋਲਡ ਕਰਕੇ ਪ੍ਰੋਪਰ ਐਜ਼ it is. ਬਸ ਇਹ ਵਾਲੀ ਚੀਜ਼ ਬਹੁਤ ਪਿਆਰੀ ਬਣਨੀ ਹੈ। ਕਰੇਬ ਦੇ ਵਿੱਚ ਆ ਗਈ ਆਪਣੀ ਇਹ ਬਾਟਮ ਤੇ ਨਾਲ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਬਹੁਤ ਸੋਹਣੀ ਗੋਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਵਿੱਚ ਬੂਟੀ ਹੈ, ਜਿਵੇਂ ਸ਼ਰਟ ਦੇ ਵਿੱਚ ਬੂਟੀ ਹੈ ਉਹੀ ਬੂਟੀ ਸਾਰੇ ਦੁਪੱਟੇ ਦੇ ਵਿੱਚ। ਇੱਕ ਸੂਟ ਮੈਂ ਚੰਗੀ ਤਰ੍ਹਾਂ ਤੁਹਾਨੂੰ ਐਕਸਪਲੇਨ ਕਰਤਾ। ਇਹ ਬੜਾ ਪਿਆਰਾ ਸੂਟ ਹੈ। ਇਹ ਦੇਖੋ, ਪੂਰੇ ਤੋਂ ਤੁਸੀਂ ਐਗਜ਼ੈਕਟ ਇਹ ਸੂਟ ਦਾ ਸਕਰੀਨਸ਼ਾਟ ਲੈ ਸਕਦੇ ਹੋ। ਬਦਾਮੀ ਪੀਚ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ। ਤੇ ਹੁਣ ਉਹਦੇ ਹਿਸਾਬ ਨਾਲ ਵੀ ਕੁਝ ਡਿਫਰੈਂਟ ਪਾਉਣਾ ਚਾਹੁੰਦੇ ਹੋ ਤੁਸੀਂ, ਤੇ ਰੇਂਜ ਹੈਗੀ ਪੰਜ ਹਜ਼ਾਰ ਪ੍ਰਾਈਸ ਦੇ ਵਿੱਚ, ਪੰਜ ਹਜ਼ਾਰ ਪ੍ਰਾਈਸ ਹੈ ਜੀ। ਬਹੁਤ ਪਿਆਰਾ ਹੈਂਡ ਵਰਕ ਦੇ ਵਿੱਚ, ਬਿਲਕੁਲ ਪਿਓਰ ਕਰੇਬ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਕਰੇਬ ਦੀ, ਤੇ ਬਾਟਮ ਤੇ ਹੈਵੀ ਵਰਕ ਹੈ। ਪੰਜ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਹੈ। ਇਹਦੇ ਵਿੱਚ ਨੈਕਸਟ ਹੈਗਾ ਬੜਾ ਸੋਹਣਾ ਪਿਸਤਾ ਗ੍ਰੀਨ ਕਲਰ, ਪਿਸਤਾ ਗ੍ਰੀਨ ਕਲਰ ਹੈ। ਉਵੇਂ ਨੈਕ ਤੇ ਵਰਕ ਹੈ, ਵਿੱਚ ਬੂਟੀ ਹੈ, ਤੇ ਪਿਆਰਾ ਵਰਕ ਸਲੀਵਸ ਤੇ ਆ ਗਿਆ ਸਾਈਡ ਤੇ। ਬਹੁਤ ਪਿਆਰਾ ਵਰਕ ਨੈਕ ਤੇ ਹੋ ਗਿਆ ਤੇ ਕਰੇਬ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ। ਇਹ ਬਾਟਮ ਤੇ ਵਰਕ ਆ ਗਿਆ, ਬੜਾ ਸੋਹਣਾ ਗ੍ਰੀਨ ਕਲਰ ਹੈ। ਜੇ ਤੁਸੀਂ ਗਿਫਟ ਪਰਪਸ ਲਈ ਵੀ ਲੈਣੇ ਆ, ਦੇਣ ਲਈ ਆਪਣਾ, ਜਿਵੇਂ ਆਪਣੇ ਖਾਸ ਨੂੰ ਦੇਣਾ ਹੁੰਦਾ ਆਪਾਂ ਫਿਰ ਥੋੜਾ ਕੋਸਟਲੀ ਸੂਟ ਲੈਂਦੇ ਹੋ, ਤਾਂ ਵੀ ਬੜੇ ਪਿਆਰੇ ਸਰਦਾਰੀ ਸੂਟ ਹੈ ਜੀ ਇਹ। ਇਹ ਬਾਟਮ ਤੇ ਹੋ ਗਿਆ ਤੇ ਨਾਲ ਹੈਗਾ ਦੁਪੱਟਾ। ਦੁਪੱਟੇ ਦੇ ਵਿੱਚ ਬੂਟੀ ਹੈ, ਦੁਪੱਟੇ ਦੇ ਵਿੱਚ ਵੀ ਸੇਮ ਬੂਟੀ, ਬਹੁਤ ਪਿਆਰਾ ਫੋਰ ਸਾਈਡ ਗੋਟੇ ਨਾਲ ਫਿਨਿਸ਼ਿੰਗ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ। ਇਹ ਆ ਗਿਆ ਇਸ ਦਾ ਦੁਪੱਟਾ। ਇੱਥੇ ਤਾਂ ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ। ਬੜਾ ਪਿਆਰਾ ਸੂਟ, ਬਹੁਤ ਸੋਹਣੇ ਸੂਟ ਹੈ। ਜਿਵੇਂ ਥੋੜੇ ਲਾਈਟ weight ਐਵੇਂ ਹੁੰਦਾ ਵੀ ਹਜੇ ਕਾਹਨੂੰ ਆਪਾਂ ਕਰੇਬ ਜਾਂ ਕੁਝ ਹੋਰ ਦਾ ਸਟੱਫ ਪਾਉਣਾ ਫੰਕਸ਼ਨਸ ਦੇ ਅਕੋਰਡਿੰਗ, ਜਿਵੇਂ ਅਕਤੂਬਰ ਦਾ ਵਿਆਹ ਹੈ ਤਾਂ ਐਵੇਂ ਦੀਆਂ ਚੀਜ਼ਾਂ ਸੋਹਣੀਆਂ ਲੱਗਣਗੀਆਂ, ਕਿਉਂਕਿ ਥੋੜੀ ਥੋੜੀ ਗਰਮੀ ਹੁੰਦੀ ਹੈ ਜੀ ਉਵੇਂ ਵੀ, ਤੇ ਅੱਜ ਕੱਲ੍ਹ ਦੇ ਫੰਕਸ਼ਨ ਦੇ ਵਿੱਚ ਵੀ ਵੀਅਰ ਕਰਨ ਲਈ ਬਹੁਤ ਪਿਆਰੇ ਸੂਟ ਹੈ। ਤੇ ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਫਰੋਜ਼ੀ ਕਲਰ, ਸੇਮ ਦੇ ਵਿੱਚ ਹੈ ਜੀ ਫਰੋਜ਼ੀ ਕਲਰ, ਬਹੁਤ ਪਿਆਰਾ ਦਬਕੇ ਦਾ ਕੰਮ ਹੋਇਆ, ਬਹੁਤ ਸੋਹਣਾ। ਨੈਕ ਤੇ ਪੂਰਾ ਨੈਕ ਹੈਵੀ ਹੈ। ਨੈਕ ਤੇ ਪੂਰੇ ਤੇ ਦੇਖੋ ਰਾਉਂਡ ਦੇ ਵਿੱਚ ਸਾਰਾ ਹੈਂਡ ਵਰਕ ਹੋਇਆ, ਬਹੁਤ ਪਿਆਰਾ ਪ੍ਰਿੰਟ ਹੈ ਸੂਟ ਦਾ। ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ, ਬਹੁਤ ਪਿਆਰੀ ਬੂਟੀ ਸ਼ਰਟ ਦੇ ਵਿੱਚ। ਇਹ ਸਲੀਵਸ ਤੇ ਆ ਜਾਣਾ ਵਰਕ, ਸਲੀਵਸ ਤੇ ਵਰਕ ਆ ਜਾਣਾ, ਬਹੁਤ ਪਿਆਰਾ ਫਰੋਜ਼ੀ ਕਲਰ ਹੈ। ਤੇ ਹੈਗੀ ਇਸ ਦੀ ਕਰੇਪ ਦੀ ਬਾਟਮ, ਬਾਟਮ ਤੇ ਸਾਰੀ ਤੇ ਵਰਕ ਹੈ। ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ, ਦੁਪੱਟੇ ਦੇ ਵਿੱਚ ਬੂਟੀ ਹੈ ਤੇ ਉਵੇਂ ਫੋਰ ਸਾਈਡ ਗੋਟੇ ਦੀ ਫਿਨਿਸ਼ਿੰਗ। ਬਹੁਤ ਪਿਆਰਾ ਸੂਟ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਇਹ ਤਿੰਨ ਸੂਟ ਇੱਕ ਡਿਜ਼ਾਈਨ ਦੇ ਵਿੱਚ। ਪ੍ਰਿੰਟ ਕਲਰ ਮੈਂ ਤੁਹਾਨੂੰ ਤਿੰਨ ਦਿਖਾਏ ਆ ਇਹਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਜਿਨ੍ਹਾਂ ਨੂੰ ਹੁੰਦਾ ਵੀ ਘੇਰੇ ਦਾ ਨੈਕ ਦਾ ਡਿਜ਼ਾਈਨ ਨਹੀਂ ਪਾਉਣਾ, ਤਾਂ ਤੁਸੀਂ ਇਹ ਘੇਰੇ ਵਾਲਾ ਲੈ ਸਕਦੇ ਹੋ। ਦੇਖੋ, ਬੜਾ ਸੋਹਣਾ ਸਕਿਨ ਜਿਹਾ ਕਲਰ ਹੈ, ਔਰਗੈਂਜ਼ਾ ਦੇ ਵਿੱਚ ਹੀ ਸ਼ਰਟ ਹੈ, ਸਕਿਨ ਕਲਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ, ਪ੍ਰਿੰਟ ਬੜਾ ਪਿਆਰਾ ਤੇ ਵਿੱਚ ਸਾਰੀ ਸ਼ਰਟ ਦੇ ਵਿੱਚ ਉੱਪਰ ਤੋਂ ਲੈ ਕੇ ਤੁਸੀਂ ਦੇਖ ਸਕਦੇ ਹੋ ਬੂਟੀ ਤੇ ਘੇਰਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਸਾਰਾ ਟੋਟਲੀ ਹੈਂਡ ਵਰਕ ਹੈ ਜੀ, ਬਹੁਤ ਪਿਆਰਾ ਹੈਂਡ ਵਰਕ ਦੇ ਨਾਲ ਉੱਪਰ ਵੀ ਸਾਰਾ ਪ੍ਰਿੰਟ, ਬਹੁਤ ਪਿਆਰਾ ਵਰਕ, ਵਿੱਚ ਬੂਟੀਆਂ ਬਣੀਆਂ ਹੋਈਆਂ, ਹਲਕੀ ਹਲਕੀ ਸਿੱਪੀ ਲੱਗੀ ਹੋਈ ਹੈ ਤੇ ਘੇਰੇ ਤੇ ਵਰਕ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਇਹ ਸਲੀਵਸ ਤੇ ਆ ਜਾਣਾ। ਹਰੇਕ ਸੂਟ ਦੀ ਸਲੀਵਸ ਤੇ ਵੀ ਦਿੱਤਾ ਹੋਇਆ ਨਾਲ। ਤੇ ਨਾਲ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਦੁਪੱਟਾ ਪੂਰਾ ਹੈਵੀ ਦੁਪੱਟਾ, ਫੋਰ ਸਾਈਡ ਦੇਖੋ ਦੁਪੱਟੇ ਤੇ ਵਰਕ ਬਹੁਤ ਪਿਆਰਾ, ਵਿੱਚ ਬੂਟੀ ਸਾਰੇ ਦੁਪੱਟੇ ਦੇ ਵਿੱਚ। ਬਹੁਤ ਪਿਆਰਾ ਸੂਟ ਹੈ, ਹਲਕੀ ਹਲਕੀ ਸਿੱਪੀ ਸਾਰੇ ਦੁਪੱਟੇ ਦੇ ਵਿੱਚ ਲੱਗੀ ਹੈ ਤੇ ਲਾਈਟ ਕਲਰ ਬਹੁਤ ਪਿਆਰਾ। ਐਵੇਂ ਦੇ ਕਲਰ ਦੇ ਵਿੱਚ ਏਜ ਮੈਟਰ ਨਹੀਂ ਕਰਦੀ ਹੈਗੀ। ਪ੍ਰਾਈਸ ਹੈਗਾ ਪੰਜ ਹਜ਼ਾਰ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇਹਦੇ ਵਿੱਚ ਹੈਗਾ ਮਾਊਸ ਕਲਰ। ਨੈਕਸਟ, ਪਹਿਲਾਂ ਮੈਂ ਸਕਿਨ ਕਲਰ ਦਿਖਾਇਆ, ਸਕਿਨ ਕਰੀਮ ਜਿਹਾ ਕਲਰ ਸੀਗਾ। ਇਹਦੇ ਵਿੱਚ ਹੈਗਾ, ਇਹ ਦੇਖੋ, ਮਾਊਸ ਕਲਰ, ਸੇਮ ਵਰਕ ਉਵੇਂ ਘੇਰੇ ਤੇ ਉੱਪਰ ਬੂਟੀ।
ਮਾਊਸ ਕਲਰ ਦੇ ਵਿੱਚ ਹੈ ਤੇ ਉਹ ਮਾਊਸ ਕਲਰ ਦੀ ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ ਜੀ ਨਾਲ ਤੇ ਫੋਰ ਸਾਈਡ ਦੁਪੱਟੇ ਦੇ ਵਰਕ। ਇਹ ਦੇਖੋ ਦੁਪੱਟਾ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਗ੍ਰੇ ਮਾਊਸ ਜਿਹਾ ਕਲਰ ਹੈ, ਫੋਰ ਸਾਈਡ ਵਰਕ ਦੇ ਨਾਲ, ਫੋਰ ਸਾਈਡ ਦੁਪੱਟੇ ਦੇ ਪੂਰਾ ਹੈਵੀ ਵਰਕ, ਵਿੱਚ ਵੀ ਸਾਰੀ ਬੂਟੀ ਬਣੀ ਹੋਈ ਹੈ। ਬਹੁਤ ਸੋਹਣਾ ਸੂਟ ਹੈ, ਪੰਜ ਹਜ਼ਾਰ ਪ੍ਰਾਈਸ ਦੇ ਨਾਲ, ਪੰਜ ਹਜ਼ਾਰ ਪ੍ਰਾਈਸ ਹੈ ਜੀ। ਨੈਕਸਟ ਹੈਗਾ ਬੜਾ ਸੋਹਣਾ ਸੁਰਮੀ ਕਲਰ, ਗ੍ਰੇ ਕਲਰ ਹੈ ਜੀ, ਸੁਰਮੀ ਕਲਰ। ਵੈਸੇ ਤਾਂ ਫੇਵਰੇਟ ਹੁੰਦੇ ਜੀ ਮੰਮੀਆਂ ਦੇ ਐਵੇਂ ਦੇ ਰੰਗ, ਬਦਾਮੀ ਰੰਗ ਹੋ ਗਿਆ, ਸੁਰਮੀ ਰੰਗ ਹੋ ਗਿਆ, ਹਨਾ, ਬਹੁਤ ਪਿਆਰੇ ਲੱਗਦੇ ਆ ਮੰਮੀਆਂ ਨੂੰ ਪਾਏ ਹੋਏ ਐਵੇਂ ਦੇ ਸੂਟ। ਇਹ ਦੇਖੋ ਘੇਰੇ ਤੇ ਕਿੰਨਾ ਪਿਆਰਾ ਵਰਕ ਹੈ, ਸਾਰਾ ਹੈਂਡ ਵਰਕ। ਬਹੁਤ ਪਿਆਰੇ ਸਰਦਾਰੀ ਸੂਟ ਹੈ ਇਹ, ਪਿਓਰ ਔਰਗੈਂਜ਼ਾ ਤੇ ਬਣਿਆ, ਨਾਲੇ ਐਸਕੇ ਬ੍ਰਾਂਡ ਦੀ ਔਰਗੈਂਜ਼ਾ ਯੂਜ਼ ਕੀਤੀ ਹੋਈ ਹੈ। ਜਿਨ੍ਹਾਂ ਨੂੰ ਐਸਕੇ ਬ੍ਰਾਂਡ ਦੀ ਔਰਗੈਂਜ਼ਾ ਦੀ ਨੌਲੇਜ ਹੋਊਗੀ ਉਹ ਝੱਟ ਪਛਾਣ ਲੈਣਗੇ ਵੀ ਫੈਬਰਿਕ ਕਿੰਨਾ ਫਾਈਨ ਹੈ ਜੀ ਇਹਦਾ। ਤੇ ਨਾਲ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਤੇ ਦੁਪੱਟੇ ਦੇ ਉਵੇਂ ਫੋਰ ਸਾਈਡ ਵਰਕ ਦੇ ਨਾਲ ਦੁਪੱਟਾ, ਬਹੁਤ ਪਿਆਰਾ, ਪੂਰੇ ਖੁੱਲੇ ਦੁਪੱਟੇ, ਬਹੁਤ ਸੋਹਣਾ ਸੂਟ ਪੰਜ ਹਜ਼ਾਰ ਪ੍ਰਾਈਸ ਦੇ ਨਾਲ, ਪੰਜ ਹਜ਼ਾਰ ਪ੍ਰਾਈਸ ਹੈ ਜੀ। ਇਹ ਮੈਂ ਤਿੰਨ ਸੂਟ ਤੁਹਾਨੂੰ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ, ਪ੍ਰਾਈਸ ਹੈਗਾ ਪੰਜ ਹਜ਼ਾਰ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਹੁਣ ਅੱਜ ਹੈ ਸਾਰਾ ਕਨਸੈਪਟ ਆਪਾਂ ਪ੍ਰਿੰਟ ਦੇ ਵਿੱਚ ਹੀ ਲੈ ਕੇ ਆਏ ਹਾਂ, ਹੈਂਡ ਵਰਕ ਦੇ ਸੂਟ। ਇਹ ਵੀ ਔਰਗੈਂਜ਼ਾ ਤੇ ਹੈ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਐਸਕੇ ਬ੍ਰਾਂਡ ਦਾ ਫੈਬਰਿਕ ਹੈ ਜੀ ਸਾਰਾ ਅੱਜ ਦੇ ਸੂਟਾਂ ਦਾ ਐਸਕੇ ਬ੍ਰਾਂਡ ਦਾ। ਪ੍ਰਿੰਟ ਦੇਖੋ ਕਿੰਨਾ ਸੋਹਣਾ ਬਲੈਕ ਦੇ ਵਿੱਚ ਹੈ, ਵਿੱਚ ਸਾਰੀ ਬੂਟੀ, ਘੇਰੇ ਤੇ ਹੈਵੀ ਵਰਕ ਹੈ। ਘੇਰੇ ਤੇ ਦੇਖੋ ਕਿੰਨਾ ਸੋਹਣਾ ਹੈਵੀ ਵਰਕ ਘੇਰੇ ਤੇ ਹੈ। ਸਿਲਕ ਦੀ ਬਾਟਮ ਹੈ ਜੀ ਤਿੰਨ ਮੀਟਰ ਦੀ ਨਾਲ ਤੇ ਇਹ ਸਲੀਵਸ ਤੇ ਆ ਜਾਣੀ ਜੀ ਵੇਲ, ਇੱਕ ਸਲੀਵ ਉੱਪਰ ਦਿੱਤੀ ਹੋਈ ਹੈ, ਇਹ ਸਲੀਵਸ ਤੇ ਆ ਜਾਣੀ। ਬੜਾ ਪਿਆਰਾ ਹੈਂਡ ਵਰਕ ਦੇਖੋ ਕਿੰਨਾ ਸੋਹਣਾ ਘੇਰੇ ਤੇ ਹੋਇਆ, ਪਿਆਰਾ ਸੂਟ ਹੈ। ਤੇ ਨਾਲ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਵਰਕ, ਵਿੱਚ ਬੂਟੀ ਹੈ, ਫੋਰ ਸਾਈਡ ਦੁਪੱਟੇ ਦੇ ਵਰਕ ਹੈ ਸਾਰਾ, ਬਹੁਤ ਪਿਆਰਾ ਵਿੱਚ ਵਰਕ, ਫੋਰ ਸਾਈਡ ਬੜੀ ਸੋਹਣੀ, ਪੂਰਾ ਕੱਟ ਵਰਕ ਦੇਖੋ ਬਹੁਤ ਸੋਹਣਾ ਤੇ ਵਿੱਚ ਵੇਲ ਬਣੀ ਹੋਈ ਹੈ ਨਾਲ। ਚਾਰ ਹਜ਼ਾਰ ਦੋ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਬਿਆਲੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਕਲਰ ਬੜਾ ਪਿਆਰੇ ਪਿਆਰੇ ਕਲਰ ਹੈ। ਨੈਕਸਟ ਹੈਗਾ ਇਹਦੇ ਵਿੱਚ ਮੋਰ ਪੰਖੀ ਕਲਰ ਹੈ, ਪੀਕੌਕ ਬਲੂ ਕਲਰ, ਮੋਰ ਪੰਖੀ ਕਲਰ।
ਬਹੁਤ ਪਿਆਰੇ ਲੱਗਦੇ ਐਵੇਂ ਦੇ ਸੂਟ ਵੀਅਰ ਕੀਤੇ ਹੋਏ। ਨਾਲੇ ਤਾਂ ਪ੍ਰਿੰਟ ਵੀ ਹੈਗਾ ਨਾਲ। ਇਹ ਦੇਖੋ, ਘੇਰਾ ਕਿੰਨਾ ਪਿਆਰਾ ਬਣਿਆ। ਤਿੰਨ ਤਿੰਨ ਮੀਟਰਸ ਦੀਆਂ ਬਾਟਮ ਹੈ ਜੀ ਨਾਲ ਹਰੇਕ ਸੂਟ ਦੇ ਨਾਲ। ਸਲੀਵਸ ਤੇ ਵੀ ਵਰਕ ਆ ਜਾਣਾ ਨਾਲ। ਪੀਕੌਕ ਬਲੂ ਕਲਰ ਹੈ, ਮੋਰ ਪੰਖੀ ਕਲਰ ਦੇ ਵਿੱਚ ਇਹ ਵਾਲਾ ਸੂਟ, ਤੇ ਨਾਲ ਦੁਪੱਟੇ ਤੇ ਫੋਰ ਸਾਈਡ ਪੂਰੀ ਵੇਲ ਬਣੀ ਹੋਈ ਹੈ, ਕੱਟ ਵਰਕ ਹੈ, ਵਿੱਚ ਬੂਟੀ ਹੈ ਦੁਪੱਟੇ ਦੇ। ਬਹੁਤ ਪਿਆਰਾ ਸੂਟ ਹੈ। ਇਹ ਸੇਮ ਦੁਪੱਟਾ ਪੀਕੌਕ ਬਲੂ ਕਲਰ ਦਾ, ਉਵੇਂ ਸੇਮ ਕਲਰ ਦੀ ਬਾਟਮ ਹੈ ਜੀ ਨਾਲ। ਬੜਾ ਪਿਆਰਾ ਸੂਟ, ਚਾਰ ਹਜ਼ਾਰ ਦੋ ਸੌ ਪ੍ਰਾਈਸ ਦੇ ਨਾਲ, ਬਿਆਲੀ ਸੌ ਪ੍ਰਾਈਸ ਦੇ ਨਾਲ ਆਪਣੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਵਾਈਨ ਕਲਰ। ਵਾਈਨ ਕਲਰ, ਪਿਆਰਾ ਵਰਕ ਸਾਰੇ ਉੱਪਰ ਤੋਂ ਲੈ ਕੇ ਸਾਰੀ ਬੂਟੀ, ਘੇਰੇ ਘੇਰਾ ਹੈਵੀ, ਬਹੁਤ ਸੋਹਣਾ, ਸਾਰਾ ਹੈਂਡ ਵਰਕ ਹੈ ਜੀ ਟੋਟਲੀ ਪਰਲ ਦਾ, ਸਿੱਪੀ ਦਾ, ਬਹੁਤ ਪਿਆਰਾ। ਇਹ ਸਲੀਵਸ ਤੇ ਆ ਜਾਣੀ ਹੈ ਜੀ ਵੇਲ ਜਿਹੜੀ ਸਾਈਡ ਤੇ ਦਿੱਤੀ ਹੋਈ ਹੈ, ਤੇ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਤੇ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ। ਬਹੁਤ ਪਿਆਰੇ ਫੰਕਸ਼ਨਲ ਸੂਟ, ਹਲਕੇ ਫੁਲਕੇ, ਜਿਵੇਂ ਮਰਜ਼ੀ ਗਰਮੀਆਂ ਦਾ ਕੋਈ ਫੰਕਸ਼ਨ ਆਵੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰੋ। ਜਿਨ੍ਹਾਂ ਨੂੰ ਲਾਈਟ ਕਲਰ ਲੈਣੇ ਆ, ਤੁਸੀਂ ਲਾਈਟ ਕਲਰ ਵੀ ਲੈ ਸਕਦੇ ਹੋ, ਡਾਰਕ ਲੈਣੇ ਆ, ਡਾਰਕ ਵੀ ਲੈ ਸਕਦੇ ਹੋ। ਪ੍ਰਾਈਸ ਹੈਗਾ ਚਾਰ ਹਜ਼ਾਰ ਦੋ ਸੌ, ਬਿਆਲੀ ਸੌ ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ ਚਾਰ ਹਜ਼ਾਰ ਦੋ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.